ਕਾਟਨ ਦੇ ਕਢਾਈ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ। ਕਢਾਈ ਵਾਲੇ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੋ ਰਹੀ ਸੀ। ਸੋਲੋ ਕਲਰ 'ਚ ਮੂਰੀ ਵਰਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ। ਦੁਪੱਟਾ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂਗੀ। ਬਹੁਤ ਸੋਹਣਾ ਦੁਪੱਟਾ ਇਹਨਾਂ ਸੂਟਾਂ ਨਾਲ ਤਿਆਰ ਕਰਿਆ ਗਿਆ ਪਿਓਰ ਦਾ। ਪਿਓਰ ਦੇ ਦੁਪੱਟੇ ਨੇ। ਲੀਜੀ ਵੀ ਜੀ ਕਾਟਨ ਘਰ ਡੇਲੀ ਪਾਉਣ ਵਾਲੇ ਸੂਟ ਨੇ ਜੀ। ਕਲਰ ਦੇਖੋ ਤੁਸੀਂ ਕਿੰਨੇ ਸੋਹਣੇ। ਪਿਓਰ ਕੈਮਰਿਕ ਕਾਟਨ ਜੀ, 2.5 ਮੀਟਰ ਦੀ ਸ਼ਰਟ ਹੈ ਜੀ, 3 ਮੀਟਰ ਦੀ ਬਾਟਮ ਆ, 2.25 ਮੀਟਰ ਦੇ ਦੁਪੱਟੇ ਨੇ ਇਹਨਾਂ ਨਾਲ। ਆਪਣੇ ਕੋਲੇ 4-5 ਕਲਰ ਨੇ। ਪਹਿਲਾਂ ਆਪਣੇ ਕੋਲੇ ਕਲਰ ਦੇਖੋ ਤੁਸੀਂ ਕਿੰਨਾ ਪਿਆਰਾ। WhatsApp number 2 ਨੇ ਆਪਣੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਆਰਡਰ ਬੁੱਕ ਕਰ ਸਕਦੇ ਹੋ ਜੀ। ਜੇਕਰ ਤੁਸੀਂ ਬਾਹਰ ਪਾਰਸਲ ਮੰਗਵਾਉਣਾ ਚਾਹੁੰਦੇ ਹੋ, ਇੰਡੀਆ ਤੋਂ ਬਾਹਰ ਵੀ ਪਾਰਸਲ ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜ ਸਿਰਫ ਇੰਡੀਆ ਦੇ ਵਿੱਚ ਫ੍ਰੀ ਆ। ਸਿਮਰ ਦੇ ਸੂਟ ਆ ਗਏ ਆਪਣੇ ਕੋਲ, ਬਹੁਤ ਸੋਹਣੇ ਮੈਚਿੰਗ ਸੂਟ ਨੇ। ਸਿਮਰ ਦੀ ਸ਼ਰਟ ਆ ਰਿਓਨ ਕਾਟਨ 'ਚ, 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ, ਫੈਂਸੀ ਸੂਟ ਆ। ਤੁਸੀਂ ਸਕਰੀਨ ਉੱਪਰ ਵੀਡੀਓ ਦੇਖ ਰਹੇ ਹੋ, ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ। ਸਵਾਗਤ ਹੈ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਕਾਟਨ ਦੇ ਸੂਟ ਲੈ ਕੇ ਆਏ ਬਹੁਤ ਸੋਹਣੇ। ਆਪਣੀ ਵੀਡੀਓ ਸ਼ੁੱਕਰਵਾਰ ਨੂੰ ਦੁਪਹਿਰੇ 2 ਵਜੇ ਆਉਂਦੀ ਨੇ। ਜਿਹੜੇ ਕਸਟਮਰ ਨਵੇਂ ਜੁੜਦੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਟਾਈਮ ਦਾ। ਇਸ ਵਿੱਚ ਅਸੀਂ ਬਹੁਤ ਸੋਹਣੇ ਸੂਟ ਦਿਖਾਉਂਦੇ ਹੁੰਦੇ ਹਾਂ ਜੀ, ਸਾਰੇ ਕਾਟਨ ਦੇ ਸੂਟ ਨੇ। ਅੱਜ ਦੀ ਵੀਡੀਓ ਵਿੱਚ ਰੇਟ ਬਹੁਤ ਜਾਇਜ਼ ਨੇ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਸਕਰੀਨ ਉੱਪਰ ਆਪਣੇ WhatsApp number 2 ਚੱਲ ਰਹੇ ਨੇ, ਤੁਸੀਂ ਕਿਸੇ ਤੇ ਵੀ ਆਰਡਰ ਕਰਕੇ ਆਰਡਰ ਕਰ ਸਕਦੇ ਹੋ ਜੀ, ਸੂਟ ਬੁੱਕ ਕਰ ਸਕਦੇ ਹੋਗੇ। ਇੱਕ ਹਫ਼ਤੇ ਦੇ ਅੰਦਰ ਤੁਹਾਨੂੰ ਪਾਰਸਲ ਮਿਲ ਜੂ ਜਦੋਂ ਵੀ ਤੁਹਾਡਾ ਆਰਡਰ ਬੁੱਕ ਹੁੰਦਾ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਹਾਂਜੀ, ਅੱਜ ਦੀ ਵੀਡੀਓ ਸ਼ੁਰੂ ਕਰਾਂਗੇ ਆਪਾਂ ਆਲ ਓਵਰ ਸੂਟਾਂ ਤੋਂ। ਆਪਣੇ ਕੋਲੇ ਆਲ ਓਵਰ ਸੂਟ ਨੇ ਜੀ, 5 ਮੀਟਰ ਦੀ ਕੱਟ ਆ, ਬਿਨਾਂ ਦੁਪੱਟੇ ਤੋਂ। ਕੱਪੜਾ ਬਹੁਤ ਸੋਹਣਾ, ਕੱਪੜਾ ਹੈਗਾ ਲੀਜੀ ਵੀ ਜੀ, ਲੀਜੀ ਵੀ ਜੀ ਕਾਟਨ ਘਰ ਡੇਲੀ ਪਾਉਣ ਵਾਲੇ ਸੂਟ ਨੇ ਜੀ। ਕਲਰ ਦੇਖੋ ਤੁਸੀਂ ਕਿੰਨੇ ਸੋਹਣੇ, ਡਿਜ਼ਾਈਨ ਵੀ ਬਹੁਤ ਵਧੀਆ। ਪਹਿਲਾਂ ਆਪਣੇ ਕੋਲੇ ਮਹਿੰਦੀ ਕਲਰ, ਤੁਹਾਨੂੰ ਅਸੀਂ ਭੋਏ ਦਾ ਕਲਰ ਦੱਸਾਂਗੇ, ਤੁਸੀਂ ਕਲਰ ਦਾ ਨਾਮ ਲਿਖ ਕੇ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਜੀ। 450 ਰੇਟ, 450 ਰੇਟ ਹੈ ਜੀ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਇਸ ਸੂਟ ਦੀ ਭੋਏ ਆਪਣੇ ਕੋਲੇ ਹੈਗੀ ਸੀ ਮਹਿੰਦੀ ਕਲਰ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਹਾਂ, ਆਪਣੇ ਕੋਲੇ ਹੈਗਾ ਬਰਾਊਨ ਕਲਰ। ਸਿਲੈਕਟ ਕਰ ਸਕਦੇ ਹੋ, 5 ਕਲਰ ਨੇ ਆਪਣੇ ਕੋਲੇ। ਇਸ ਡਿਜ਼ਾਈਨ ਵਿੱਚ ਕੱਪੜਾ ਦੇਖੋ ਤੁਸੀਂ, ਬਹੁਤ ਵਧੀਆ, ਬਹੁਤ ਮੁਲਾਇਮ ਕੱਪੜਾ, 90% ਕਾਟਨ ਤੁਸੀਂ ਕਹਿ ਸਕਦੇ ਹੋ ਇਸ ਨੂੰ। ਘਰ ਡੇਲੀ ਪਾਉਣ ਵਾਲੇ ਪ੍ਰੈਸ ਦੀ ਘੱਟ ਜ਼ਰੂਰਤ ਪੈਂਦੀ ਹੈ। ਇਸ ਤਰ੍ਹਾਂ ਦੀ ਵੈਰਾਈਟੀ ਹੈ ਜੀ ਆਪਣੇ ਕੋਲੇ। 450 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਹੈਗਾ ਆਪਣੇ ਕੋਲੇ ਮੂੰਗੀਆ ਕਲਰ। ਤੁਹਾਨੂੰ ਅਸੀਂ ਭੋਏ ਦਾ ਕਲਰ ਦਿਖਾ ਰਹੇ ਹਾਂ, ਜੋ ਡਾਰਕ ਕਲਰ ਆ, ਇਹੀ ਕਲਰ ਦੱਸ ਰਹੇ ਹਾਂਗੇ। ਇਹ ਹੈਗਾ ਆਪਣੇ ਕੋਲੇ ਨੇਵੀ ਬਲੂ ਕਲਰ। ਕਲਰ ਦਾ ਨਾਮ ਲਿਖ ਕੇ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਜੀ। ਆਲ ਓਵਰ ਸੂਟ ਆ, 5 ਮੀਟਰ ਦੀ ਕੱਟ ਆ, ਬਿਨਾਂ ਦੁਪੱਟੇ ਤੋਂ ਸੂਟ ਨੇ ਜੀ ਆਪਣੇ ਕੋਲੇ। ਇਹ ਹੈਗਾ ਆਪਣੇ ਕੋਲੇ ਵਾਈਨ ਸ਼ੇਡ। ਕਲਰ ਸਾਰੇ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ, ਲੈਸ ਲਾ ਕੇ ਤੁਸੀਂ ਬਹੁਤ ਸੋਹਣੇ ਸੂਟ ਤਿਆਰ ਕਰ ਸਕਦੇ ਹੋ ਜੀ।
ਜੋ ਤੁਹਾਨੂੰ ਅਸੀਂ ਹੁਣ ਡਿਜ਼ਾਈਨ ਦਿਖਾ ਰਹੇ, ਇਹ ਆਪਣੇ ਕੋਲੇ ਹੈਗਾ ਵੱਡੇ ਪਣੇ 'ਚ, 1.5 ਮੀਟਰ ਪਣਾ ਕੱਪੜੇ ਦਾ ਜੀ, 3.5 ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ। ਕੱਪੜਾ ਹੈਗਾ ਆਪਣੇ ਕੋਲੇ ਮਸਲੀਨ ਕਾਟਨ। ਮਸਲੀਨ ਕਾਟਨ ਬਹੁਤ ਸੋਹਣੀ ਕਾਟਨ ਆ ਜੀ। ਰੇਟ 550, 550 ਰੇਟ ਆ ਜੀ। ਆਪਣੇ ਕੋਲੇ 4-5 ਕਲਰ ਨੇ। ਪਹਿਲਾਂ ਆਪਣੇ ਕੋਲੇ ਕਲਰ ਦੇਖੋ ਤੁਸੀਂ ਕਿੰਨਾ ਪਿਆਰਾ। ਇਹ ਵੀ ਆਪਣੇ ਕੋਲੇ ਬਿਨਾਂ ਦੁਪੱਟੇ ਤੋਂ ਸੂਟ ਨੇ। 3.5 ਮੀਟਰ ਦੀ ਕੱਟ ਦੇਵਾਂਗੇ। ਪਣਾ ਦੇਖੋ ਤੁਸੀਂ ਕਿੰਨਾ ਗਾ, ਇਹ ਆਪਣੇ ਕੋਲੇ ਡਬਲ ਪਣਾ ਗਾ, ਸਿੰਗਲ ਕਰਕੇ 1.5 ਮੀਟਰ ਤੋਂ ਵੀ ਜ਼ਿਆਦਾ ਪਣਾ ਹੋ ਜੂ ਜੀ। 550 ਰੇਟ ਹੈ ਇਹਨਾਂ ਸੂਟਾਂ ਦਾ। ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਵਧੀਆ। ਇਹ ਸਾਰੇ ਆਪਣੇ ਕੋਲੇ ਆਲ ਓਵਰ ਸੂਟ ਨੇ ਜੀ। ਤੁਸੀਂ ਲੈਸ ਵਗੈਰਾ ਲਾ ਕੇ ਬਹੁਤ ਸੋਹਣੇ ਸੂਟ ਤਿਆਰ ਕਰ ਸਕਦੇ ਹੋਗੇ। ਬਾਕੀ ਵੈਰਾਈਟੀ ਬਹੁਤ ਸੋਹਣੀ ਹੈ, ਬਹੁਤ ਸੋਹਣੀ ਵੈਰਾਈਟੀ ਹੈ ਜੀ। ਸਟੱਫ ਬਹੁਤ ਵਧੀਆ ਕੱਪੜੇ ਦਾ। ਜਦੋਂ ਤੁਹਾਡੇ ਕੋਲੇ ਪਹੁੰਚ ਗਿਆ ਤੁਹਾਨੂੰ ਪਤਾ ਲੱਗ ਜੂਗਾ, ਕਿਉਂਕਿ ਵੈਰਾਈਟੀ ਬਹੁਤ ਵਧੀਆ ਹੁੰਦੀ ਹੈ ਆਪਣੀ। ਮਸਟਰਡ ਜਿਹਾ ਕਲਰ ਆ ਗਿਆ ਆਪਣੇ ਕੋਲੇ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਇਹ ਕਲਰ ਵੀ ਆਪਣੇ ਕੋਲੇ ਬਹੁਤ ਸੋਹਣਾ। ਇਹ ਸਾਰੇ ਕਲਰ ਨੇ ਜੀ ਆਪਣੇ ਕੋਲੇ। 550 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਬੁੱਕ ਕਰ ਸਕਦੇ ਹੋ ਸੂਟ। ਲਾਈਟ ਕਲਰ 'ਚ ਸੂਟ ਲੈ ਕੇ ਤੁਹਾਡੇ ਲਈ ਬਹੁਤ ਵਧੀਆ, ਬਹੁਤ ਸੋਹਣੇ ਸੂਟ ਨੇ ਜੀ। ਕੱਪੜਾ ਹੈਗਾ ਲੀਜੀ ਵੀ ਜੀ, ਲੀਜੀ ਵੀ ਜੀ ਕਾਟਨ ਦੇ ਸੂਟ ਨੇ। 450 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਪਹਿਲਾਂ ਆਪਣੇ ਕੋਲੇ ਪਿਸਤਾ ਕਲਰ, ਕਲਰ ਬਹੁਤ ਸੋਹਣੇ, ਡਿਜ਼ਾਈਨ ਬਹੁਤ ਸੋਹਣੇ ਨੇ, ਕੱਪੜਾ ਹੀ ਬਹੁਤ ਵਧੀਆ। ਘਰ ਡੇਲੀ ਪਾਉਣ ਵਾਲੇ ਬਹੁਤ ਸੋਹਣੇ ਸੂਟ ਨੇ। ਬਰੀਕ ਬੂਟੀ ਦਾ ਡਿਜ਼ਾਈਨ ਬਣਿਆ, 450 ਰੇਟ ਆ ਜੀ। ਪਹਿਲਾਂ ਆਪਣੇ ਕੋਲੇ ਪਿਸਤਾ ਕਲਰ ਆ, ਦੂਸਰਾ ਹੈਗਾ ਸਕਿਨ ਕਲਰ। ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਆ ਕਲਰ ਡਿਜ਼ਾਈਨ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਿਹਾ, ਇਹ ਵੀ ਆਪਣੇ ਕੋਲੇ ਇਸ ਕੱਪੜੇ ਵਿੱਚ ਹੈ, ਲੀਜੀ ਵੀ ਜੀ, ਗ੍ਰੇ ਕਲਰ ਦਾ, ਗ੍ਰੇ ਕਲਰ ਦੇ ਸੂਟ ਨੇ ਜੀ ਬਹੁਤ ਸੋਹਣੇ। 450 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਮੈਚਿੰਗ ਸੂਟ ਲੈ ਕੇ ਤੁਹਾਡੇ ਲਈ ਬਹੁਤ ਸੋਹਣੇ, ਬਹੁਤ ਵਧੀਆ ਵਰਕ ਕਰਿਆ ਹੈ। ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ, ਬਹੁਤ ਸੋਹਣਾ ਡਿਜ਼ਾਈਨ ਬਣਿਆ ਫਲਾਵਰ ਦਾ। ਮੈਚਿੰਗ ਸੂਟ ਨੇ। 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਬਾਟਮ ਆ। ਲੀਜੀ ਵੀ ਜੀ, ਲੀਜੀ ਵੀ ਦੀ ਸ਼ਰਟ ਹੈ ਜੀ, ਕਾਟਨ ਦਾ ਦੁਪੱਟਾ। ਕਲਰ ਬਹੁਤ ਸੋਹਣੇ ਨੇ, ਪੰਜ ਕਲਰ ਦਿਖਾਵਾਂਗੇ ਤੁਹਾਨੂੰ ਇਸ ਡਿਜ਼ਾਈਨ ਵਿੱਚ। ਕਲਰ ਬਹੁਤ ਸੋਹਣੇ, 2.25 ਮੀਟਰ ਦੇ ਦੁਪੱਟੇ ਨੇ। ਕਮੀਜ਼ ਦੀ ਲੈਂਥ ਤੁਸੀਂ ਬਣਾ ਸਕਦੇ ਹੋ 44 45 ਇੰਚ ਆਸਾਨੀ ਨਾਲ। ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ, ਬਾਜੂ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੈ ਜੀ। ਸਾਈਡ ਤੇ ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਇਸ ਵਿੱਚ ਅਲੱਗ ਜਿਹੀ ਚੀਜ਼ ਮਿਲੂਗੀ ਤੁਹਾਨੂੰ। ਜੋ ਇਹ ਡਿਜ਼ਾਈਨ ਬਣਿਆ ਹੋਇਆ, ਦੇਖੋ ਤੁਸੀਂ ਕਿੰਨੀ ਗ੍ਰੇਸ ਪੈ ਰਹੀ ਹੈ ਇਸ ਡਿਜ਼ਾਈਨ ਦੀ। ਡਬਲ ਸ਼ੇਡ ਦੇ ਆਪਣੇ ਕੋਲੇ ਸੂਟ ਨੇ। ਰੇਟ ਆ ਸਿਰਫ 650, 650 ਰੇਟ ਆ ਜੀ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਪਲੇਨ ਬਾਟਮ ਲੱਗੀ ਹੋਈ ਹੈਗੀ, ਪ੍ਰਿੰਟ ਸ਼ਰਟ ਆ, ਪ੍ਰਿੰਟ ਹੀ ਤੁਹਾਨੂੰ ਦੁਪੱਟਾ ਮਿਲੂਗਾ। ਜੋ ਡਿਜ਼ਾਈਨ ਤੁਹਾਨੂੰ ਫਰੰਟ ਤੇ ਮਿਲੂਗਾ, ਸੇਮ ਇਹੀ ਡਿਜ਼ਾਈਨ ਤੁਹਾਨੂੰ ਕਮੀਜ਼ ਦੀ ਬੈਕ ਤੇ ਮਿਲੂਗਾ। ਫਰੰਟ ਤੇ ਤੁਹਾਨੂੰ ਵਰਕ ਵੀ ਮਿਲੂਗਾ ਇਸ ਤਰ੍ਹਾਂ ਦਾ, ਸਿਲਵਰ ਵਰਕ ਬਣਿਆ ਹੈ ਬਹੁਤ ਸੋਹਣਾ।
ਇਹ ਹੈਗਾ ਬੈਕ ਦਾ ਡਿਜ਼ਾਈਨ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ। 650 ਰੇਟ ਆ ਜੀ। ਕਾਟਨ ਦੇ ਸੂਟ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋਗੇ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆ। ਫਰੋਜੀ ਕਲਰ ਆਪਣੇ ਕੋਲੇ, ਇਹ ਹੈਗਾ ਲਵੈਂਡਰ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਵੀ ਸੋਹਣੇ ਨੇ, ਡਿਜ਼ਾਈਨ ਵੀ ਸੋਹਣੇ ਨੇ, ਰੇਟ ਵੀ ਆਪਣੇ ਬਹੁਤ ਜਾਇਜ਼ ਨੇ। WhatsApp number 2 ਨੇ ਆਪਣੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਆਰਡਰ ਬੁੱਕ ਕਰ ਸਕਦੇ ਹੋ ਜੀ। ਜੇਕਰ ਤੁਸੀਂ ਬਾਹਰ ਪਾਰਸਲ ਮੰਗਵਾਉਣਾ ਚਾਹੁੰਦੇ ਹੋ, ਇੰਡੀਆ ਤੋਂ ਬਾਹਰ ਵੀ ਪਾਰਸਲ ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜ ਸਿਰਫ ਇੰਡੀਆ ਦੇ ਵਿੱਚ ਫ੍ਰੀ ਆ। ਇਹ ਹੈਗਾ ਆਪਣੇ ਕੋਲੇ ਯੈਲੋ ਕਲਰ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ, ਘਰ ਬੈਠੇ ਸੂਟ ਮੰਗਵਾਓ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ, ਕਲਰ ਵੀ ਬਹੁਤ ਵਧੀਆ ਨੇ। ਕਾਟਨ ਦੇ ਸੂਟ, ਗਰਮੀਆਂ ਵਾਲੀ ਵੈਰਾਈਟੀ, ਡਬਲ ਸ਼ੇਡ ਦੇ ਸੂਟ ਲੈ ਕੇ ਆਏ ਤੁਹਾਡੇ ਲਈ। ਬਹੁਤ ਸੋਹਣੇ, ਬਹੁਤ ਸੋਹਣੇ ਸੂਟ ਨੇ ਜੀ, ਕਲਰ ਵੀ ਬਹੁਤ ਵਧੀਆ ਨੇ। ਇਹ ਸਾਰੇ ਆਪਣੇ ਕੋਲੇ ਕਲਰ ਡਿਜ਼ਾਈਨ ਨੇ। ਇਹ ਹੈਗਾ ਪਿੰਕ ਕਲਰ। ਪੰਜ ਕਲਰ ਨੇ ਇਸ ਡਿਜ਼ਾਈਨ ਵਿੱਚ, 650 ਰੇਟ ਆ ਜੀ। ਸਿਮਰ ਦੇ ਸੂਟ ਆ ਗਏ ਆਪਣੇ ਕੋਲ, ਬਹੁਤ ਸੋਹਣੇ ਮੈਚਿੰਗ ਸੂਟ ਨੇ। ਸਿਮਰ ਦੀ ਸ਼ਰਟ ਆ ਰਿਓਨ ਕਾਟਨ 'ਚ, ਲੀਜੀ ਵੀ ਦੀ ਬਾਟਮ ਲੱਗੀ ਹੋਈ ਹੈ। 2.5 ਮੀਟਰ ਦੀ, 2.5 ਮੀਟਰ ਦੀ ਸ਼ਰਟ ਆ ਜੀ। ਦੁਪੱਟਾ ਮਿਲੂ ਇਹਨਾਂ ਨਾਲ 2.10, 2.10 ਸੈਮੀ ਦੁਪੱਟੇ ਨੇ ਇਸ ਤਰ੍ਹਾਂ ਦੇ ਡਬਲ ਸ਼ੇਡ ਦੇ। ਬਹੁਤ ਸੋਹਣੀ ਡਾਈ ਹੋਈ ਹੋਈ ਆ। ਕਲਰ ਦੇਖੋ ਤੁਸੀਂ, ਡਿਜ਼ਾਈਨ ਵੀ ਬਹੁਤ ਸੋਹਣੇ ਬਣੇ ਹੋਏ ਨੇ। ਇਸ ਤਰ੍ਹਾਂ ਦੇ ਦੁਪੱਟੇ ਨੇ। ਰੇਟ ਸਿਰਫ 650, 650 ਰੇਟ ਹੈ ਜੀ। ਇਹ ਆਪਣੇ ਕੋਲੇ ਰਿਓਨ ਕਾਟਨ 'ਚ ਸ਼ਰਟ ਆ, ਦੇਖੋ ਸਿਮਰ ਦੀ, ਬਹੁਤ ਸੋਹਣੇ ਡਿਜ਼ਾਈਨ ਨੇ, ਚਾਰ ਕਲਰ ਨੇ। ਇਹ ਹੈਗਾ ਆਪਣੇ ਕੋਲੇ ਬਾਜੂ ਦਾ ਡਿਜ਼ਾਈਨ। ਜੋ ਤੁਹਾਨੂੰ ਫਰੰਟ ਉੱਪਰ ਡਿਜ਼ਾਈਨ ਮਿਲੂਗਾ, ਸੇਮ ਇਸੇ ਤਰ੍ਹਾਂ ਦਾ ਬਿਲਕੁਲ ਕਮੀਜ਼ ਦੀ ਬੈਕ ਤੇ ਵੀ ਡਿਜ਼ਾਈਨ ਮਿਲੂ। ਇਹ ਦੇਖੋ ਤੁਸੀਂ, ਇਹ ਕਮੀਜ਼ ਦੀ ਬੈਕ ਤੇ ਡਿਜ਼ਾਈਨ ਹੈ, ਘੇਰਾ ਸਾਰਾ ਬੈਕ ਦਾ। ਇਹ ਹੋ ਗਿਆ ਸਾਰਾ ਬਾਜੂ ਦਾ ਡਿਜ਼ਾਈਨ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, 650 ਰੇਟ ਹੈ ਜੀ। ਗ੍ਰੀਨ ਕਲਰ ਆ ਗਿਆ ਆਪਣੇ ਕੋਲੇ। ਸਾਰੇ ਡਾਰਕ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਸਿਲੈਕਟ ਕਰ ਸਕਦੇ ਹੋ। ਕੱਪੜਾ ਬਹੁਤ ਸੋਹਣਾ, ਬਹੁਤ ਵਧੀਆ ਕੱਪੜਾ ਜੀ, ਮੁਲਾਇਮ ਕੱਪੜਾ ਹੁੰਦਾ ਹੈ। ਰੈੱਡ ਕਲਰ ਆ ਗਿਆ ਆਪਣੇ ਕੋਲੇ। ਦੁਪੱਟੇ ਡਬਲ ਸ਼ੇਡ ਦੇ ਬਣੇ ਹੋਏ ਨੇ, ਬਹੁਤ ਵਧੀਆ। ਸੈਮੀ ਦੁਪੱਟੇ ਨੇ ਇਹਨਾਂ ਨਾਲ, ਸੈਮੀ ਦੁਪੱਟੇ ਨੇ ਜੀ। ਦੁਪੱਟੇ ਮਿਲਣਗੇ ਤੁਹਾਨੂੰ 2.10, 2.25 ਵੀ ਹੋ ਸਕਦੇ ਨੇ। 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਬਾਟਮ, ਟੋਟਲ 5 ਮੀਟਰ ਕੱਪੜਾ ਮਿਲੂ ਤੁਹਾਨੂੰ। ਇਹ ਆ ਗਿਆ ਆਪਣੇ ਕੋਲੇ ਵਾਈਨ ਸ਼ੇਡ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਸਾਰੇ ਡਾਰਕ ਕਲਰ ਨੇ। ਰੇਟ ਸਿਰਫ 650। ਮਸਟਰਡ ਕਲਰ ਆ ਗਿਆ ਜੀ। ਇਹ ਸਾਰੇ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਸੋਲੋ ਕਲਰ 'ਚ ਮੂਰੀ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ, ਬਹੁਤ ਸੋਹਣੇ, ਬਹੁਤ ਸੋਹਣੇ ਸੂਟ ਨੇ। ਕੱਪੜਾ ਹੀ ਬਹੁਤ ਵਧੀਆ। ਸ਼ਰਟ ਹੈਗੀ ਰਿਓਨ ਕਾਟਨ ਦੀ 2.5 ਮੀਟਰ, ਲੰਬਾਈ ਦੀ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਣ ਵਾਲੀ, ਕਿਉਂਕਿ ਤੁਸੀਂ 44-45 ਇੰਚ ਲੰਬਾਈ ਆਸਾਨੀ ਨਾਲ ਬਣਾ ਸਕਦੇ ਹੋ। 2.5 ਮੀਟਰ ਆਪਣੇ ਕੋਲ ਸ਼ਰਟ ਦਾ ਕੱਪੜਾ। ਪ੍ਰਿੰਟ ਤੁਹਾਨੂੰ ਬਾਟਮ ਮਿਲੂਗੀ ਕਢਾਈ ਵਾਲੀ, ਕਢਾਈ ਵਾਲੀ ਬਾਟਮ ਆ ਜੀ, ਲੀਜੀ ਵੀਜੀ ਕੱਪੜਾ ਗਾ। ਨਾਲ ਮਿਲੂ ਦੁਪੱਟਾ ਤੁਹਾਨੂੰ ਸੈਮੀ, ਸੈਮੀ ਦੁਪੱਟਾ ਵੀ ਤੁਹਾਨੂੰ 2.25 ਮੀਟਰ ਮਿਲੂ ਜੀ। 2.25 ਮੀਟਰ ਦੁਪੱਟਾ ਡਬਲ ਸ਼ੇਡ ਦਾ। ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਤੁਹਾਨੂੰ ਇਹੀ ਰੰਗ ਮਿਲਣਗੇ। ਡਿਜ਼ਾਈਨ ਤੁਹਾਨੂੰ ਸ਼ਰਟਾਂ ਦੇ ਅਲੱਗ-ਅਲੱਗ ਮਿਲਣਗੇ, ਸੂਟ ਦੇ ਤੁਹਾਨੂੰ ਇਹੀ ਕਲਰ ਮਿਲਣਗੇ, ਬਾਟਮ ਦਾ ਵੀ ਦੁਪੱਟੇ ਦਾ ਵੀ। 695 ਰੇਟ ਆ ਜੀ ਇਹਨਾਂ ਸੂਟਾਂ ਦਾ। ਜੋ ਮੂਰੀ ਦਾ ਵਰਕ ਬਣਿਆ ਹੈ, ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਮਿਲੂ ਜੀ। ਤੁਸੀਂ ਡਿਜ਼ਾਈਨ ਦੇਖ ਕੇ ਤੁਹਾਨੂੰ ਸਕਰੀਨਸ਼ਾਟ ਸੈਂਡ ਕਰ ਦੇਣਾ। ਇਹ ਆਪਣੇ ਕੋਲੇ ਪਹਿਲਾ ਡਿਜ਼ਾਈਨ ਆ ਗਿਆ। 695 ਰੇਟ ਆ, ਕਾਟਨ 'ਚ ਕੱਪੜਾ ਜੀ, ਗਰਮੀ ਵਾਲੀ ਵੈਰਾਈਟੀ ਆ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਮਾਊਸ ਕਲਰ ਦੀਆਂ ਇਹਨਾਂ ਨਾਲ ਸਾਰਿਆਂ ਨਾਲ ਸਲਵਾਰਾਂ ਲੱਗੀਆਂ ਹੋਈਆਂ ਨੇ। ਇਹ ਡਿਜ਼ਾਈਨ ਦੇਖੋ ਤੁਸੀਂ, ਅਲੱਗ ਤੋਂ ਮਿਲੂ ਤੁਹਾਨੂੰ ਕਢਾਈ ਦਾ ਡਿਜ਼ਾਈਨ, ਸ਼ਰਟ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋਗੇ। ਭੋਏ ਤੁਹਾਨੂੰ ਬਲੈਕ ਮਿਲੂਗੀ ਸਾਰੀਆਂ ਸ਼ਰਟਾਂ ਦੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ, ਨਾਲ ਟਾਈ ਡਾਈ ਦੇ ਡਬਲ ਸ਼ੇਡ ਦੇ ਦੁਪੱਟੇ ਨੇ ਸੈਮੀ। 695 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਡਿਜ਼ਾਈਨ ਸਾਰੇ ਬਹੁਤ ਸੋਹਣੇ ਨੇ, ਬਹੁਤ ਸੋਹਣੇ ਡਿਜ਼ਾਈਨ ਨੇ ਜੀ, ਕਲਰ ਵੀ ਬਹੁਤ ਵਧੀਆ ਹੈਗੇ, ਤੁਸੀਂ ਸਿਲੈਕਟ ਕਰ ਸਕਦੇ ਹੋ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਇਹ ਸਾਰੀ ਕਢਾਈ ਕਰੀ ਹੋਈ ਆ। ਮਾਊਸ ਕਲਰ ਦੀਆਂ ਬਾਟਮ ਲੱਗੀ ਹੋਈ ਆ, ਡਬਲ ਸ਼ੇਡ ਦਾ ਦੁਪੱਟਾ ਜੀ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ। ਸ਼ਰਟ ਦਾ ਕੱਪੜਾ ਬਹੁਤ ਸੋਹਣਾ, ਬਹੁਤ ਹੀ ਵਧੀਆ ਕੱਪੜੇ ਨੇ ਜੀ, ਤੁਸੀਂ ਸਿਲੈਕਟ ਕਰ ਸਕਦੇ ਹੋ ਜੋ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਲਰ ਡਿਜ਼ਾਈਨ। ਇਸ ਤਰ੍ਹਾਂ ਦੇ ਆਪਣੇ ਕੋਲੇ ਸਾਰੇ ਡਿਜ਼ਾਈਨ ਨੇ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਸਾਰੇ ਕਲਰ ਨੇ ਆਪਣੇ ਕੋਲੇ ਇਸ ਡਿਜ਼ਾਈਨ ਵਿੱਚ। ਪਿਓਰ ਕੈਮਰਿਕ ਕਾਟਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ। ਪਿਓਰ ਕੈਮਰਿਕ ਕਾਟਨ ਦੀ ਤੁਹਾਨੂੰ ਸ਼ਰਟ ਮਿਲੂ 2.5 ਮੀਟਰ ਦੀ, 2.5 ਮੀਟਰ ਦੀ ਤੁਹਾਨੂੰ ਬਾਟਮ ਮਿਲੂ ਪਿਓਰ ਕੈਮਰਿਕ ਕਾਟਨ ਦੀ। ਬਹੁਤ ਸੋਹਣਾ ਕੱਪੜਾ ਜੀ। ਦੁਪੱਟਾ ਦਿਖਾਉਂਦੇ ਤੁਹਾਨੂੰ, ਦੁਪੱਟਾ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂਗੀ। ਬਹੁਤ ਸੋਹਣਾ ਦੁਪੱਟਾ ਇਹਨਾਂ ਸੂਟਾਂ ਨਾਲ ਤਿਆਰ ਕਰਿਆ ਗਿਆ ਪਿਓਰ ਦਾ। ਪਿਓਰ ਦੇ ਦੁਪੱਟੇ ਨੇ 2.25 ਮੀਟਰ ਦੇ। ਦੇਖੋ ਤੁਸੀਂ ਜੇਕਰ ਡਾਈ ਕਰਾਉਂਗੇ 250-300 ਰੁਪਇਆ ਇਕੱਲੀ ਡਾਈ ਦਾ ਹੁੰਦਾ ਜੀ। ਅਸੀਂ ਤੁਹਾਨੂੰ ਸਾਰਾ ਸੂਟ ਦੇਵਾਂਗੇ ਸਿਰਫ 950, 950 ਰੇਟ ਹੈ ਜੀ। ਜੋ ਸ਼ਰਟਾਂ ਦੇ ਕਲਰ ਆ ਬਲੈਕ ਹੀ ਰਹਿਣਗੇ, ਜੋ ਬਾਟਮ ਦਾ ਕਲਰ ਅਲੱਗ-ਅਲੱਗ ਆਉਣਗੇ, ਜਿਸ ਤਰ੍ਹਾਂ ਕਿ ਰੈੱਡ ਕਲਰ ਦੀ ਬਾਟਮ ਲੱਗੀ ਹੋਈ ਆ। ਡਿਜ਼ਾਈਨ ਬਹੁਤ ਸੋਹਣਾ, ਕੱਪੜਾ ਹੀ ਬਹੁਤ ਵਧੀਆ, ਪਿਓਰ ਕਾਟਨ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਕੈਮਰਿਕ ਕਾਟਨ ਦੀ ਸ਼ਰਟ ਹੈ ਜੀ, ਕੈਮਰਿਕ ਕਾਟਨ ਦੀ ਬਾਟਮ ਆ ਗਈ, ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਇਹ ਸਾਰਾ ਪ੍ਰਿੰਟ ਕਰਿਆ, ਤੁਹਾਨੂੰ ਵਰਕ ਵੀ ਮਿਲੂਗਾ, ਆਰੀ ਵਰਕ ਵੀ ਮਿਲੂਗਾ, ਪ੍ਰਿੰਟ ਵੀ ਮਿਲੂ। ਆਰੀ ਵਰਕ ਜਿਸ ਤਰ੍ਹਾਂ ਦੀ ਬਾਟਮ ਆ ਰੈੱਡ ਕਲਰ ਦੀ, ਇਸੇ ਤਰ੍ਹਾਂ ਦੇ ਆਉਣਗੇ ਆਰੀ ਵਰਕ ਵੀ, ਸੀਸਾ ਵਰਕ ਵੀ ਮਿਲੂ ਘੇਰੇ ਉੱਪਰ। 950 ਰੇਟ ਹੈ ਜੀ। ਦੁਪੱਟੇ ਬਹੁਤ ਸੋਹਣੇ ਨੇ, ਪਿਓਰ ਕਾਟਨ, ਪਿਓਰ ਦੇ ਦੁਪੱਟੇ ਨੇ ਜੀ।
ਕਲਰ ਤੁਸੀਂ ਸਿਲੈਕਟ ਕਰ ਸਕਦੇ ਹੋ, ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਆਰਡਰ ਬੁੱਕ ਕਰ ਸਕਦੇ ਹੋ ਜੀ। ਇਸ ਨਾਲ ਹੈਗੀ ਪਰਪਲ ਕਲਰ ਦੀ ਬਾਟਮ, ਸ਼ਰਟ ਬਲੈਕ ਹੀ ਰਹਿਣ ਵਾਲੀ ਹੈਗੀ। ਦੁਪੱਟੇ ਤੋਂ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਬਹੁਤ ਸੋਹਣੇ ਦੁਪੱਟੇ ਤਿਆਰ ਕਰੇ ਹੋਏ ਨੇ, ਪਿਓਰ ਦੇ ਦੁਪੱਟੇ ਨੇ। 950 ਰੇਟ ਹੈ ਜੀ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਵੀ ਹੈ। ਇਹ ਆ ਗਿਆ ਆਪਣੇ ਕੋਲੇ ਯੈਲੋ ਕਲਰ, ਯੈਲੋ ਕਲਰ ਆ ਗਿਆ ਜੀ। ਕਲਰ ਬਹੁਤ ਸੋਹਣੇ ਆ, ਡਿਜ਼ਾਈਨ ਵੀ ਬਹੁਤ ਸੋਹਣੇ, ਸਾਰੇ ਨਵੇਂ ਕਲਰ ਨੇ, ਨਵੇਂ ਡਿਜ਼ਾਈਨ ਨੇ, ਸਾਰੇ ਡਾਰਕ ਕਲਰ ਨੇ ਆਪਣੇ ਕੋਲੇ। ਫਰੋਜੀ ਕਲਰ ਆ ਗਿਆ ਜੀ। ਚਾਰ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ, ਤੁਸੀਂ ਸਿਲੈਕਟ ਕਰੋ ਜੀ, ਘਰ ਬੈਠੇ ਸੂਟ ਮੰਗਵਾਓ। ਇਹ ਆ ਗਿਆ ਆਪਣੇ ਕੋਲੇ ਫਰੋਜੀ ਕਲਰ, ਇਸ ਨਾਲ ਵੀ ਦੇਖੋ ਇਸ ਤਰ੍ਹਾਂ ਦਾ ਦੁਪੱਟਾ ਤਿਆਰ ਕਰੇਗਾ। ਪਿਓਰ ਦੇ ਦੁਪੱਟੇ ਨੇ 2.25 ਮੀਟਰ ਦੇ, 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ ਜੀ, 2.25 ਮੀਟਰ ਦੇ ਦੁਪੱਟੇ, 950 ਰੇਟ ਇਹਨਾਂ ਦਾ। ਮੈਚਿੰਗ ਸੂਟ ਆ ਗਏ, ਬਹੁਤ ਸੋਹਣੇ, ਬਹੁਤ ਸੋਹਣੇ ਸੂਟ ਨੇ ਜੀ। ਗਲੇਸ ਕਾਟਨ ਦੀ ਸ਼ਰਟ ਲੱਗੀ ਹੋਈ ਆ, ਰਿਓਨ ਕਾਟਨ ਦੀ ਬਾਟਮ ਲੱਗੀ ਹੋਈ ਹੈ, ਪਿਓਰ ਦਾ ਦੁਪੱਟਾ। 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ, ਫੈਂਸੀ ਸੂਟ ਆ। ਤੁਸੀਂ ਸਕਰੀਨ ਉੱਪਰ ਵੀਡੀਓ ਦੇਖ ਰਹੇ ਹੋ, ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ, ਬਹੁਤ ਸੋਹਣੇ ਸੂਟ ਬਣ ਕੇ ਤਿਆਰ ਹੋਣਗੇ ਜੀ। ਪ੍ਰਿੰਟ ਦੁਪੱਟਾ ਦੇਖੋ ਤੁਸੀਂ ਕਿੰਨਾ ਸੋਹਣਾ, ਬਹੁਤ ਸੋਹਣੇ ਸੂਟ ਨੇ, ਗਰਮੀਆਂ ਵਾਲੀ ਵੈਰਾਈਟੀ ਹੈ ਜੀ। ਤੁਹਾਨੂੰ ਆਰੀ ਵਰਕ ਵੀ ਮਿਲੂਗਾ ਜਰੀ ਦਾ, ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ। ਰੇਟ ਹੈਗਾ 1050, 1050 ਰੇਟ ਆ ਜੀ। ਫੈਂਸੀ ਸੂਟ ਆ, ਤੁਸੀਂ ਬਾਹਰ ਅੰਦਰ ਕਿਵੇਂ ਮਰਜ਼ੀ ਪਾਓ। ਦੁਪੱਟੇ ਦੇਖੋ ਤੁਸੀਂ ਕਿੰਨੇ ਸੋਹਣੇ ਤਿਆਰ ਕਰੇ ਇਹਨਾਂ ਸੂਟਾਂ ਨਾਲ। ਪਹਿਲਾਂ ਆਪਣੇ ਕੋਲੇ ਫਰੋਜੀ ਕਲਰ ਆ, ਕਲਰ ਸਾਰੇ ਡਾਰਕ ਨੇ, ਡਾਰਕ ਕਲਰ ਨੇ ਜੀ। 1050 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਹੈਗਾ ਆਪਣੇ ਕੋਲੇ ਯੈਲੋ ਕਲਰ, ਯੈਲੋ ਕਲਰ ਆ ਗਿਆ, ਤੁਸੀਂ ਸਿਲੈਕਟ ਕਰ ਸਕਦੇ ਹੋ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਹੈਗਾ। ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ। ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ, ਪ੍ਰਿੰਟ ਵੀ ਮਿਲੂ ਤੁਹਾਨੂੰ ਇਹਨਾਂ ਉੱਪਰ, ਵਰਕ ਵੀ ਮਿਲੂ, ਪ੍ਰਿੰਟ ਵੀ ਮਿਲੂ ਜੀ ਇਹਨਾਂ ਸੂਟਾਂ ਤੇ। ਗਲੇਸ ਕਾਟਨ ਦੀ ਸ਼ਰਟ ਲੱਗੀ ਹੋਈ ਹੈ 2.5 ਮੀਟਰ ਦੀ, 2.5 ਮੀਟਰ ਦੀ ਬਾਟਮ ਹੈ, 2.25 ਮੀਟਰ ਦੇ ਦੁਪੱਟੇ ਨੇ, ਫੁੱਲ ਪਿਓਰ ਦੇ, ਫੁੱਲ ਪਿਓਰ ਦੇ ਦੁਪੱਟੇ ਨੇ। ਦੁਪੱਟਿਆਂ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ ਹੋਇਆ, ਸਾਈਡ ਤੇ ਸਾਰਾ ਬਾਰਡਰ ਬਣਿਆ ਹੋਇਆ ਪ੍ਰਿੰਟ, ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ। ਮਹਿੰਦੀ ਕਲਰ ਆ ਗਿਆ ਆਪਣੇ ਕੋਲੇ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਸਿਲੈਕਟ ਕਰ ਸਕਦੇ ਹੋਗੇ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਹੈ। ਹੈਗਾ ਆਪਣੇ ਕੋਲੇ ਪਿੰਕ ਕਲਰ, ਮਜੈਂਟਾ ਜਿਹਾ ਕਲਰ ਆ, ਬਹੁਤ ਵਧੀਆ। ਇਹਨਾਂ ਸੂਟਾਂ ਦਾ ਰੇਟ ਹੈਗਾ 1050, ਪਣਾ ਬਹੁਤ।
ਇਹ ਕੱਟ ਦੀ। ਕਾਟਨ ਦੇ ਕਢਾਈ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ। ਕਢਾਈ ਵਾਲੇ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੋ ਰਹੀ ਸੀਗੀ। ਬਹੁਤ ਸੋਹਣੇ ਪ੍ਰਿੰਟ ਨੇ, ਕਲਰ ਵੀ ਬਹੁਤ ਵਧੀਆ, ਪਿਓਰ ਕਾਟਨ 'ਚ ਕੱਪੜਾ, ਪਿਓਰ ਕੈਮਰਿਕ ਕਾਟਨ ਦੀ ਸ਼ਰਟ ਹੈ ਜੀ, 2.5 ਮੀਟਰ ਦੀ, 3 ਮੀਟਰ ਵਾਂਗੂ ਸਲਵਾਰ ਮਿਲੂ ਤੁਹਾਨੂੰ, ਪ੍ਰਿੰਟ ਪਿਓਰ ਦਾ ਦੁਪੱਟਾ ਮਿਲੂ। ਇਹ ਸਾਰਾ ਵਰਕ ਕਰਿਆ ਹੋਇਆ ਕਢਾਈ ਦਾ, ਕਢਾਈ ਦਾ ਵਰਕ ਬਹੁਤ ਸਫਾਈ ਨਾਲ ਕਰਾਇਆ ਜੀ। ਘੇਰੇ ਉੱਪਰ ਵੀ ਤੁਹਾਨੂੰ ਇਸ ਤਰ੍ਹਾਂ ਦਾ ਡਿਜ਼ਾਈਨ ਮਿਲੂਗਾ। ਇਹ ਸਾਰੇ ਆਪਣੇ ਕੋਲੇ ਡਿਜ਼ਾਈਨ ਨੇ ਬਹੁਤ ਸੋਹਣੇ। ਰੇਟ ਹੈਗਾ 1150, 1150 ਰੇਟ ਆ ਜੀ। ਫੈਂਸੀ ਸੂਟ ਆ, ਬਾਹਰ ਅੰਦਰ ਕਿਵੇਂ ਮਰਜ਼ੀ ਪਾਓ। 2.25 ਮੀਟਰ ਦੇ ਫੁੱਲ ਪਿਓਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ। 1150 ਰੇਟ ਆ। ਤੁਹਾਨੂੰ ਅਲੱਗ-ਅਲੱਗ ਕਲਰ ਡਿਜ਼ਾਈਨ ਦਿਖਾਉਂਦੇ ਆਗੇ। ਇਹ ਆਪਣੇ ਕੋਲੇ ਪਹਿਲਾ ਕਲਰ ਆ ਗਿਆ, ਮਸਟਰਡ ਜਿਹਾ ਕਲਰ ਆ ਜੀ, ਮਸਟਰਡ ਕਲਰ ਆ ਗਿਆ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। 2.5 ਮੀਟਰ ਦੀ ਸ਼ਰਟ ਆ, 3 ਮੀਟਰ ਵਾਂਗੂ ਇਹਨਾਂ ਨਾਲ ਸਲਵਾਰ ਦਾ ਕੱਪੜਾ ਲੱਗਿਆ ਹੋਇਆ, ਪਿਓਰ ਕਾਟਨ 'ਚ। ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ, ਸਾਰੇ ਫੈਂਸੀ ਸੂਟ ਨੇ ਜੀ। ਜਿਸ ਤਰ੍ਹਾਂ ਕਿ ਪਹਿਲਾਂ ਤੁਹਾਨੂੰ ਕਲਰ ਦਿਖਾਇਆ, ਉਸ ਵਿੱਚ ਮਸਟਰਡ ਕਲਰ ਸੀ। ਇਹ ਆ ਗਿਆ ਆਪਣੇ ਕੋਲੇ ਰੈੱਡ ਕਲਰ, ਰੈੱਡ ਕਲਰ ਆ ਗਿਆ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਬਲੈਕ ਕਲਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ, ਬਲੈਕ ਕਲਰ ਦੀ ਬਾਟਮ ਲੱਗੀ ਹੋਈ ਹੈਗੀ। ਇਹ ਆ ਗਿਆ ਆਪਣੇ ਕੋਲੇ ਰੈੱਡ ਕਲਰ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। 1150 ਰੇਟ ਆ। ਕਢਾਈ ਵਾਲੇ ਸੂਟ ਆ ਜੀ, ਬਹੁਤ ਸੋਹਣੇ, ਕਢਾਈ ਵੀ ਬਹੁਤ ਵਧੀਆ ਕਰੀ ਹੋਈ ਹੈ, ਕੱਪੜਾ ਵੀ ਬਹੁਤ ਸੋਹਣਾ ਗਾ, ਪਿਓਰ ਕਾਟਨ 'ਚ ਕੱਪੜਾ ਜੀ, ਕੈਮਰਿਕ ਕਾਟਨ 'ਚ। ਪਿਓਰ ਦੇ ਦੁਪੱਟੇ ਨੇ 2.25 ਮੀਟਰ ਦੇ, 2.5 ਮੀਟਰ ਦੀ ਸ਼ਰਟ, 3 ਮੀਟਰ ਵਾਂਗੂ ਸਲਵਾਰ ਆ ਇਹਨਾਂ ਸੂਟਾਂ ਦੀ। ਪਿੰਕ ਕਲਰ ਆ ਗਿਆ ਜੀ। ਇਹ ਹੈਗਾ ਆਪਣੇ ਕੋਲੇ ਫਰੋਜੀ ਕਲਰ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਸਿਲੈਕਟ ਕਰ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਕੱਪੜਾ ਬਹੁਤ ਮੁਲਾਇਮ ਆ, ਬਹੁਤ ਹੀ ਮੁਲਾਇਮ ਕੱਪੜਾ ਜੀ ਇਹਨਾਂ ਸੂਟਾਂ ਦਾ। ਬਹੁਤ ਜ਼ਿਆਦਾ ਪਸੰਦ ਆਊਗਾ ਤੁਹਾਨੂੰ, ਕਿਉਂਕਿ ਸਾਰੀ ਇਹ ਫੈਂਸੀ ਵੈਰਾਈਟੀ ਹੈ ਆਪਣੇ ਕੋਲੇ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ। ਜੋ ਤੁਹਾਡੇ ਲਈ ਹੁਣ ਡਿਜ਼ਾਈਨ ਲੈ ਕੇ ਆਏ, ਇਹ ਡਿਜ਼ਾਈਨ ਵੀ ਬਹੁਤ ਸੋਹਣਾ। ਇਹਦੇ ਤੁਹਾਨੂੰ ਘੇਰੇ ਦੇ ਪੈਚ ਮਿਲੂ ਜੀ, ਸਲਵਾਰ ਨਾਲ ਦਾ ਪੈਚ ਆ, ਉੱਪਰ ਇਹਦੇ ਵਰਕ ਕਰਿਆ ਹੋਇਆ ਹੈਗਾ। ਇਹ ਸਾਰੇ ਫਲਾਵਰ ਬਣੇ ਹੋਏ ਨੇ, ਸਾਰੀ ਕਢਾਈ ਕਰੀ ਹੋਈ ਹੈਗੀ। ਜੋ ਗਲੇ ਦੇ ਨੀਚੇ ਪੱਟੀ ਲੱਗੀ ਹੈ, ਇਸ ਉੱਪਰ ਵੀ ਤੁਹਾਨੂੰ ਕਢਾਈ ਮਿਲੂ ਜੀ। ਇਹ ਵੀ ਆਪਣੇ ਕੋਲੇ ਕੈਮਰਿਕ ਕਾਟਨ 'ਚ, ਪਿਓਰ ਕੈਮਰਿਕ ਕਾਟਨ 'ਚ 2.5 ਮੀਟਰ ਦੀ ਸ਼ਰਟ ਹੈ ਜੀ, 3 ਮੀਟਰ ਦੀ ਬਾਟਮ ਆ, 2.25 ਮੀਟਰ ਦੇ ਦੁਪੱਟੇ ਨੇ ਇਹਨਾਂ ਨਾਲ। ਪ੍ਰਿੰਟ ਤੁਹਾਨੂੰ ਸਲਵਾਰ ਮਿਲੂ। 1150 ਰੇਟ ਆ ਜੀ ਇਹਨਾਂ ਸੂਟਾਂ ਦਾ। ਬਹੁਤ ਸੋਹਣੇ ਡਿਜ਼ਾਈਨ ਨੇ, ਕਲਰ ਵੀ ਬਹੁਤ ਵਧੀਆ। ਬਾਹਰ ਅੰਦਰ ਤੁਸੀਂ ਕਿਵੇਂ ਸੂਟ ਪਾ ਸਕਦੇ ਹੋ, ਕਿਉਂਕਿ ਕਢਾਈ ਕਰੀ ਹੋਈ ਹੈ ਇਹਨਾਂ ਸੂਟਾਂ ਤੇ। 2.25 ਮੀਟਰ ਦੇ ਇਸ ਤਰ੍ਹਾਂ ਦੇ ਦੁਪੱਟੇ ਨੇ ਫੁੱਲ ਪਿਓਰ ਦੇ। 1150 ਰੇਟ ਹੈ ਜੀ। ਆਪਣੇ ਕੋਲੇ ਪਹਿਲਾ ਕਲਰ ਆ ਗਿਆ ਗਾਜਰੀ ਦਾ, ਪੁਆਇੰਟ ਤੁਹਾਨੂੰ ਬਲੈਕ ਮਿਲੂ ਜੀ ਸਾਰੇ ਸੂਟਾਂ ਦੀ। ਇਹ ਹੈਗਾ ਆਪਣੇ ਕੋਲੇ ਮਸਟਰਡ ਕਲਰ। ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਬਾਕੀ ਪੈਚ ਦੇਖੋ ਤੁਸੀਂ ਕਿੰਨੀ ਸਫਾਈ ਨਾਲ ਲੱਗਾ ਹੈ। ਸਾਰਾ ਤੁਹਾਨੂੰ ਇਹ ਕੱਟ ਵਰਕ ਮਿਲੂਗਾ, ਪੈਚ ਉੱਪਰ ਵਰਕ ਮਿਲੂ, ਕਢਾਈ ਮਿਲੂਗੀ। ਇਹ ਫਲਾਵਰ ਬਣੇ ਹੋਏ ਨੇ। ਜੋ ਗਲੇ ਦੇ ਨੀਚੇ ਪੱਟੀ ਲੱਗੀ, ਇਹ ਵੀ ਬਹੁਤ ਸਫਾਈ ਨਾਲ ਲੱਗੀ ਹੋਈ ਹੈ। ਪਿਓਰ ਕਾਟਨ 'ਚ ਸੂਟ ਨੇ, ਵਧੀਆ ਵੈਰਾਈਟੀ ਹੈ ਜੀ। ਰੇਟ ਬਹੁਤ ਜਾਇਜ਼ ਨੇ ਆਪਣੇ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਹੈਗਾ ਆਪਣੇ ਕੋਲੇ ਪਿੰਕ ਕਲਰ।
WhatsApp number 2 ਨੇ, ਤੁਸੀਂ ਕਿਸੇ ਤੇ ਵੀ ਮੈਸੇਜ ਕਰਕੇ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ ਜੀ। ਡਿਜ਼ਾਈਨ ਬਹੁਤ ਸੋਹਣੇ ਹੁੰਦੇ ਨੇ ਆਪਣੇ। ਕੱਪੜਾ ਜੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ, ਸੇਮ ਤੁਹਾਡੇ ਕੋਲੇ ਭੇਜਾਂਗੇ। ਜਿੰਨੀ ਤੁਹਾਨੂੰ ਕੱਟ ਅਸੀਂ ਦੱਸ ਰਹੇ ਹਾਂ, ਸੇਮ ਕੱਟ ਹੋਊ ਜੀ ਇਹਨਾਂ ਸੂਟਾਂ ਦੀ। 3 ਮੀਟਰ ਵਾਂਗੂ ਬਾਟਮ ਆ, 2.5 ਮੀਟਰ ਦੀ ਸ਼ਰਟ ਆ। ਲੰਬਾਈ ਤੁਹਾਨੂੰ ਬਣਾਉਣ 'ਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਕੱਪੜਾ ਸਾਰਾ ਬਹੁਤ ਵਧੀਆ ਖੁੱਲ੍ਹਾ ਕੱਪੜਾ ਜੀ। 5.5 ਮੀਟਰ ਵਾਂਗੂ ਤੁਹਾਨੂੰ ਕੱਪੜਾ ਮਿਲੂ। ਇਹ ਹੈਗਾ ਆਪਣੇ ਕੋਲੇ ਗ੍ਰੀਨ ਕਲਰ। ਇਹ ਸਾਰੇ ਕਾਟਨ ਦੇ ਸੂਟ ਨੇ, ਗਰਮੀ ਵਾਲੀ ਵੈਰਾਈਟੀ ਆ, ਕਾਟਨ ਦੇ ਸੂਟ ਨੇ, ਵਧੀਆ ਸੂਟ ਆ। ਪਹਿਲਾਂ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਿਓ ਜੀ, ਉਸ ਤੋਂ ਬਾਅਦ ਹੀ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਆਪਣੀ ਅੱਜ ਦੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ।